ਸਰ, ਬੀਤੇ ਦਿਨ ਇੱਕ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ ਸੀਗਾ, ਜਿਸ ਵਿੱਚ ਇੱਕ ਇਮੀਗ੍ਰੇਸ਼ਨ ਦੇ ਮਾਲਕ ਤੇ ਗੋਲੀ ਚੱਲੀ ਸੀ, ਤਾਂ ਉਸ ਵਿੱਚ ਕੀ ਅਪਡੇਟ ਹੈ, ਕੀ ਸੀਗਾ ਪੂਰਾ ਮਾਮਲਾ?
ਹਾਂਜੀ, ਜਿਹੜੇ ਇਮੀਗ੍ਰੇਸ਼ਨ ਦੇ ਮਾਲਕ ਸੀ, ਅਹ, ਇਹਨਾਂ ਨੇ ਇਹਨਾਂ ਨੇ ਆਪਦੇ ਖੁਦ ਦੇ ਗੋਲੀ ਅਹ, ਮਾਰ ਲਈ ਸੀ ਬਾਂਹ ਦੇ ਵਿੱਚ ਤੇ ਇਹਦੇ ਕਹਿਣ ਦੇ ਮੁਤਾਬਕ ਇਹ ਵੀ ਡਿਪਰੈਸ਼ਨ ਸੀ ਮੈਂ, ਇਸ ਕਰਕੇ ਮੈਂ ਆਪਦੇ ਗੋਲੀ ਮਾਰ ਲਈ। ਤੇ ਪਰ ਡਿਪਰੈਸ਼ਨ ਵਾਲੀ ਗੱਲ ਕੋਈ ਸਾਹਮਣੇ ਤਾਂ ਆਉਂਦੀ ਨਹੀਂ ਸੀਗੀ, ਕਿਉਂਕਿ ਇਹਨੇ ਪਹਿਲਾਂ ਸਭ ਤੋਂ ਪਹਿਲਾਂ ਮੈਨੂੰ ਹੀ ਕਾਲ ਕੀਤੀ। ਹਸਪੀਟਲ ਜਾਂਦੇ ਨੇ, ਇਹਦੇ ਕਹਿਣ ਮੁਤਾਬਕ ਵੀ ਇਹਨੇ ਮੈਨੂੰ ਕਾਲ ਆਈ, ਜਿਸ ਦੇ ਵਿੱਚ ਮੈਨੂੰ ਕਹਿ ਰਿਹਾ ਸੀ ਮੇਰੇ ਤੇ ਦੋ ਨਕਾਬਪੋਸ਼ ਜਿਹੜੇ ਮੂੰਹ ਢਕੇ ਹੋਏ ਸੀਗੇ, ਮੋਟਰਸਾਈਕਲ ਤੇ ਮੁੰਡੇ ਆਏ ਆ ਤੇ ਮੇਰਾ ਸਿੱਧਾ ਮੇਰੇ ਛਾਤੀ ਵੱਲ ਨੂੰ ਨਿਸ਼ਾਨਾ ਤਾਨਿਆ ਉਹਨਾਂ ਨੇ, ਪਿਸਤੌਲ ਤਾਣ ਕੇ ਤੇ ਗੋਲੀ ਚਲਾਤੀ, ਮੈਂ ਇੱਕ ਪਾਸੇ ਨੂੰ ਹੋ ਗਿਆ ਤੇ ਮੇਰੀ ਬਾਂਹ ਤੇ ਵੱਜੀ। ਤੇ ਇਹ ਬੜੀ ਸਨਸਨੀ ਕ੍ਰੀਏਟ ਕੀਤੀ ਸ਼ਹਿਰ ਦੇ ਵਿੱਚ ਵੀ ਲੋਕਾਂ ਦੇ ਵਿੱਚ ਵੀ ਇਸ ਦੀ ਸਨਸਨੀ ਕ੍ਰੀਏਟ ਹੋ ਜਾਂਦੀ ਹੈ, ਪੁਲਿਸ ਦੇ ਵਿੱਚ ਸਾਡੇ ਤੇ ਦਬਾਅ ਵੱਧ ਜਾਂਦਾ ਹੈ ਵੀ ਪਤਾ ਨਹੀਂ ਲਾਅ ਐਂਡ ਆਰਡਰ ਸਿਚੁਏਸ਼ਨ ਕਿਹੋ ਜਿਹੀ ਹੋ ਗਈ ਹੈ। ਤੇ ਅਸੀਂ ਇਮੀਡੀਏਟਲੀ ਮੈਂ ਉੱਥੇ ਪਹੁੰਚਿਆ, ਮੇਰੇ ਡੀਐਸਪੀ, ਐਸਐਚਓ, ਸਾਰੀ ਟੀਮ ਸੀਆਈਏ ਤੋਂ ਸਾਰੇ ਪਹੁੰਚੇ। ਮੈਨੂੰ ਮੌਕੇ ਤੇ ਜਾ ਕੇ ਹੀ ਕਈ ਗੱਲਾਂ ਸਾਹਮਣੇ ਆ ਗਈਆਂ ਸੀ ਜਿੱਥੋਂ ਮੈਨੂੰ ਸ਼ੱਕ ਪੈ ਰਿਹਾ ਸੀਗਾ ਵੀ ਇੱਕ ਇਹ ਡਰਾਮਾ ਕੀਤਾ ਹੋਇਆ, ਝੂਠਾ ਵਕੂਆ ਬਣਾਇਆ ਗਿਆ। ਤੇ ਅੱਗੇ ਪੜਤਾਲ ਤੋਂ ਪਤਾ ਲੱਗਿਆ ਵੀ ਕੁਝ ਇਹਨੇ ਆਪ ਵੀ ਦੱਸਿਆ ਮੈਨੂੰ ਵੀ ਮੈਂ ਡਿਪਰੈਸ਼ਨ 'ਚ ਇਸ ਕਰਕੇ ਸੀ ਵੀ ਮੇਰੇ ਕਈ ਕੇਸ ਚੱਲਦੇ ਆ, ਕਈਆਂ ਤੋਂ ਮੈਂ ਪੈਸੇ ਲੈਣੇ ਆ, ਕਈਆਂ ਨੂੰ ਦੇਣੇ ਆ। ਤੇ ਮੈਂ ਕਿਹਾ ਇਹਨੂੰ ਵੀ ਇਹ ਤਾਂ ਕੋਈ ਕਾਰਨ ਨਹੀਂ ਵੀ ਡਿਪਰੈਸ਼ਨ 'ਚ ਤੂੰ ਆਪਦੇ ਗੋਲੀ ਮਾਰ ਲੈ ਜਾਂ ਹੋਰ ਕਰ ਲੈ। ਤੇ ਇਹਨੇ ਅਖੀਰ ਤੇ ਸਾਡੀ ਬੜੀ ਟੈਕਨੀਕਲ ਤਰੀਕੇ ਦੇ ਨਾਲ ਸਾਇੰਟੀਫਿਕ ਇਨਵੈਸਟੀਗੇਸ਼ਨ ਹੋਈ, ਜਿਸ ਦੇ ਵਿੱਚ ਆਮ ਨੇੜੇ ਤੇੜੇ ਦੇ ਜਿਹੜੇ ਰਿਹਾਇਸ਼ੀ ਉਹਨਾਂ ਦੇ ਬਿਆਨ ਵੀ ਲਿਖੇ ਗਏ, ਸੀਸੀਟੀਵੀ ਫੁਟੇਜ ਵੀ ਦੇਖੀ ਗਈ। ਉਸ ਤੋਂ ਜਿਹੜੇ ਇਹਨਾਂ ਦੇ ਵੱਲੋਂ ਜਿਹੜੇ ਲਿਖਾਏ ਬਿਆਨ ਤੇ ਸੀਸੀਟੀਵੀ ਫੁਟੇਜ ਤੇ ਬਾਕੀ ਮੌਕੇ ਤੋਂ ਚੀਜ਼ਾਂ ਦੇ ਵਿੱਚ ਬਹੁਤ ਫਰਕ ਆ ਰਿਹਾ ਸੀਗਾ, ਜਿਸ ਸੰਬੰਧੀ ਜਦੋਂ ਉਹਨਾਂ ਨੇ ਦੇਖਿਆ ਵੀ ਅ, ਵੀ ਇਹ ਤਾਂ ਸਾਰਾ ਮੈਂ ਮੇਰਾ ਪਰਦਾ ਫਾਸ਼ ਹੋ ਜਾਊਗਾ, ਤਾਂ ਇਹ ਆਪ ਮੇਰੇ ਕੋਲ ਆ ਕੇ ਤੇ ਪੁਲਿਸ ਕੋਲ ਬਿਆਨ ਲਿਖਾਇਆ, ਜਿਸ ਦੇ ਵਿੱਚ ਇਹਨੇ ਮੰਨਿਆ ਵੀ ਮੈਂ ਇੱਕ ਝੂਠਾ ਵਕੂਆ ਬਣਾਇਆ ਸੀ ਤੇ ਮੈਂ ਡਿਪਰੈਸ਼ਨ 'ਚ ਸੀਗਾ ਤੇ ਝੂਠਾ ਵਕੂਆ ਬਣਾਤਾ। ਤੇ ਉਹ ਬੜੀ ਮਾੜੀ ਗੱਲ ਹੈ ਵੀ ਜਿਸ ਦੇ ਨਾਲ ਇਹਨੇ ਸਾਨੂੰ, ਅ, ਪੁਲਿਸ ਨੂੰ, ਪ੍ਰੈਸ ਨੂੰ, ਲੋਕਾਂ ਨੂੰ ਬੇਵਜ੍ਹਾ ਇੱਕ ਗਲਤ ਇਨਸੀਡੈਂਟ ਬਾਰੇ ਦੱਸਿਆ ਤੇ ਆਪਾਂ ਨੂੰ ਇਹਨਾਂ ਨੇ ਅ, ਇੱਕ ਤਰੀਕੇ ਦੇ ਨਾਲ ਸਾਰਿਆਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਜੋ ਬੜੀ ਮਾੜੀ ਗੱਲ ਹੈ। ਤੇ ਅਸੀਂ ਇਹਨਾਂ ਦੇ ਖਿਲਾਫ ਲੀਗਲ ਐਕਸ਼ਨ ਲੈਣਾ ਹੈ ਤੇ ਜਿਸ ਦੇ ਵਿੱਚ ਅ, ਕਾਰਵਾਈ ਕੀਤੀ ਜਾਊਗੀ ਲੀਗਲ।